ਦਸੂਹਾ ਵਿੱਚ ਰਵਿਦਾਸੀਆ ਭਾਈਚਾਰੇ ਵੱਲੋਂ ਸੜਕਾਂ ਜਾਮ, ਚੋਣ ਕਮਿਸ਼ਨ ਨੂੰ ਕੀਤੀ ਪੰਜਾਬ ਵਿੱਚ ਚੋਣਾਂ ਦੀ ਤਰੀਕ ਬਦਲਣ ਦੀ ਮੰਗ। ਰਵਿਦਾਸੀਆ ਸਮਾਜ ਉਸ ਸਮੇਂ ਹੀ ਗੁੱਸੇ ਨਾਲ ਭਰ ਗਿਆ ਸੀ ਜਿਸ ਦਿਨ ਪੰਜਾਬ ਵਿੱਚ ਚੋਣਾਂ ਦੀ ਤਰੀਕ 14 ਫਰਵਰੀ ਰੱਖੀ ਗਈ ਸੀ। ਕਾਰਨ ਸੀ 16 ਫਰਵਰੀ ਨੂੰ ਰਵਿਦਾਸੀਆ ਸਮਾਜ ਦੇ ਰਹਿਬਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ, ਜੋ ਕਾਂਸ਼ੀ ਬਨਾਰਸ ਵਿਖੇ ਸੰਗਤਾਂ ਪੰਜਾਬ ਤੋਂ ਯੂਪੀ ਪਹੁੰਚ ਕੇ ਬੜੀ ਹਰਸ਼ੋ ਤੇ ਧੂਮਧਾਮ ਨਾਲ ਮਨਾਉਂਦੀਆਂ ਹਨ। ਰਵਿਦਾਸੀਆ ਸਮਾਜ ਨੇ ਚੋਣਾਂ ਦੀ 14 ਤਰੀਕ ਦੀ ਤਰੀਕ ਨੂੰ ਨਾ ਮਨਜ਼ੂਰ ਕਰ ਦਿੱਤਾ ਸੀ। ਵੱਖ-ਵੱਖ ਡੀਸੀ ਦਫ਼ਤਰਾਂ ਵਿੱਚ ਮੰਗ ਪੱਤਰ ਦੇ ਕੇ ਚੋਣਾਂ ਦੀ ਤਰੀਕ ਨੂੰ ਬਦਲਣ ਦੀ ਮੰਗ ਕੀਤੀ ਸੀ। 17 ਫਰਵਰੀ ਨੂੰ ਜਦ ਤੱਕ ਤਰੀਕ ਨਾ ਬਦਲਣ ਦੇ ਰੂਪ ਵਿੱਚ ਪੰਜਾਬ ਭਰ ਵਿੱਚ ਕੀਤਾ ਜਾਵੇਗਾ ਚੱਕਾ ਜਾਮ, ਕੀਤੀਆਂ ਜਾਣਗੀਆਂ ਟ੍ਰੇਨਾਂ ਬੰਦ। ਨਾ ਤਰੀਕ ਬਦਲਣ ਦੀ ਸਥਿਤੀ ਵਿੱਚ ਆਓ ਦੇਖਦੇ ਹਾਂ ਦਸੂਹਾ ਵਿੱਚ ਅੱਜ ਕੀ ਹਾਲ ਰਿਹਾ। ਰਵਿਦਾਸ ਟਾਈਗਰ ਫੋਰਸ ਨੇ ਕੀਤਾ ਚੱਕਾ ਜਾਮ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਸਾਡਾ YouTube channel subscribe ਜ਼ਰੂਰ ਕਰੋ ਜੀ।
ਸਮਰਥਨ ਕਰਨ ਲਈ ਆ ਰਹੇ ਆ, ਆਉਂਦੇ ਆ, ਉਹਨਾਂ ਦਾ ਜੀ ਆਇਆਂ ਨੂੰ, ਧੰਨਵਾਦ। ਔਰ ਇਹ ਕੋਈ ਇੱਥੇ ਕਿਸੇ ਪਾਰਟੀ ਦਾ ਕੋਈ ਵੀ ਇੱਥੇ ਐਜੀਟੇਸ਼ਨ ਨਹੀਂ ਹੈਗਾ, ਇਹ ਸਾਰਾ ਰਵਿਦਾਸੀਆ ਧਰਮ ਦਾ ਐਜੀਟੇਸ਼ਨ ਆ। ਔਰ ਉਸ ਸੰਬੰਧ ਵਿੱਚ ਇਹਨਾਂ ਨੇ ਸਾਡੇ ਨਾਲ ਸਾਡਾ ਸਹਿਯੋਗ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੇ ਵੀ ਕੈਂਡੀਡੇਟ ਜਿੰਨੇ ਆਉਂਦੇ, ਉਹਨਾਂ ਦਾ ਧੰਨਵਾਦ ਕਰਦੇ ਆ। ਜੈ ਗੁਰਦੇਵ, ਧੰਨਵਾਦ।
ਬਿਲਕੁਲ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਡੇਟ ਇਮੀਡੀਏਟਲੀ ਅੱਜ ਹੀ ਮੀਟਿੰਗ ਕਰਕੇ ਐਕਸਟੈਂਡ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਦਾ ਡੈਮੋਕ੍ਰੈਟਿਕ ਹੱਕ ਹੈ, ਇੱਕ ਰਾਈਟ ਆਫ ਵੋਟ ਹੈ। ਅਗਰ ਲੋਕ ਵੋਟਾਂ ਪੂਰੇ ਨਹੀਂ ਪਾ ਸਕਦੇ, ਜਿਹੜੇ ਲੋਕ ਜਾਣਾ ਚਾਹੁੰਦੇ ਨੇ ਇਸ ਇਤਿਹਾਸਿਕ ਪਰਵ ਨੂੰ ਮਨਾਉਣ ਵਾਸਤੇ ਬਨਾਰਸ ਦੇ ਵਿੱਚ, ਉਹ ਲੋਕ ਵੰਚਿਤ ਰਹਿ ਜਾਣਗੇ ਵੋਟਾਂ। ਇਹਨਾਂ ਨੂੰ ਪਹਿਲੇ ਚਾਹੀਦਾ, ਜਿਹੜੇ ਆਈਏਐਸ ਅਫਸਰ ਬੈਠੇ ਨੇ, ਇਹਨਾਂ ਨੂੰ ਪਹਿਲੇ ਹੀ ਡਿਟੇਲ ਸੈਟਲ ਕਰਨ ਤੋਂ ਪਹਿਲਾਂ ਇੰਪੋਰਟੈਂਟ ਡੇਜ਼ ਹੈ ਉਹ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਪਹਿਲੇ ਇਹਨਾਂ ਨੂੰ ਦੇਖਣਾ ਚਾਹੀਦਾ। ਬੜੀ ਮੰਦਭਾਗੀ ਗੱਲ ਹੈ ਔਰ ਇਮੀਡੀਏਟਲੀ ਅੱਜ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਮੈਂ ਰਿਕੁਐਸਟ ਕਰਦਾ ਵੀ ਅੱਜ ਹੀ ਐਕਸ਼ਨ ਲੈ ਕੇ ਇਹ ਡੇਟ ਐਕਸਟੈਂਡ ਕੀਤੀ ਜਾ ਸਕੇ ਤਾਂ ਕਿ ਲੋਕੀ ਸ਼ੁਭ ਦਿਹਾੜੇ ਦਾ ਆਨੰਦ ਮਾਣ ਸਕਣ। ਇਹਨਾਂ ਸ਼ਬਦਾਂ ਨਾਲ thank you very much.
ਚਲੋ ਜੀ।
ਅਸੀਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋ ਗੁਰਪੁਰਬ 16 ਫਰਵਰੀ ਨੂੰ ਆਏ ਆ ਤੇ ਚੋਣ ਕਮਿਸ਼ਨ ਵੱਲੋਂ 7 ਫਰਵਰੀ ਨੂੰ ਜਿਹੜਾ ਚੋਣਾਂ ਦਾ, 7 ਜਨਵਰੀ ਨੂੰ ਚੋਣਾਂ ਦਾ ਐਲਾਨ ਕੀਤਾ ਗਿਆ ਸੀ, ਉਹ 14 ਫਰਵਰੀ ਨੂੰ ਚੋਣਾਂ ਦਾ ਐਲਾਨ ਕਰਤਾ ਗਿਆ ਸੀ, ਜੋ ਕਿ ਸਾਡੀਆਂ ਸੰਗਤਾਂ ਜਿਹੜੀਆਂ ਆ ਸੀਰ ਗੋਵਰਧਨਪੁਰ ਜਾ ਕੇ ਬਨਾਰਸ ਵਿਖੇ ਸਾਰੀਆਂ ਸੰਗਤਾਂ, ਰਵਿਦਾਸ ਜਾਨਲੇਵਾ ਸੰਗਤਾਂ ਜਿਹੜੀਆਂ ਆ, ਉਹ ਆਪਣਾ ਜਾ ਕੇ ਗੁਰਪੁਰਬ ਜਿਹੜੀਆਂ ਉੱਥੋਂ ਮਨਾਉਂਦੀਆਂ ਆ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਆ ਸੰਗਤ ਉੱਥੇ ਜਾਂਦੀ ਆ। ਅਸੀਂ 10 ਤਰੀਕ ਨੂੰ ਸਾਰੇ ਹੈੱਡਕੁਆਟਰਾਂ ਤੇ ਆਪਣਾ ਮੰਗ ਡਿਮਾਂਡ ਦਿੱਤਾ ਸੀ ਕਿ ਡੇਟ ਨੂੰ ਜਿਹੜੇ ਚੇਂਜ ਕੀਤਾ ਜਾਵੇ, ਚੇਂਜ ਕਰਕੇ ਜਿਹੜੀ ਡੇਟ ਆ ਉਹ 10 ਤੋਂ ਪਹਿਲਾਂ ਜਾਂ ਜਿਹੜੀ ਆ 20 ਤਰੀਕ ਤੋਂ ਬਾਅਦ ਹੀ ਰੱਖੀ ਜਾਵੇ, ਤਾਂ ਕਿ ਸਾਰਿਆਂ ਨੂੰ ਵੋਟ ਦਾ ਜਿਹੜਾ ਅਧਿਕਾਰ ਆ ਜੋ ਮਿਲਿਆ ਆ, ਉਹ ਆਪਣਾ ਹੱਕ ਜਿਹੜਾ ਆ ਉਹ ਇਸਤੇਮਾਲ ਕਰ ਸਕਣ।
ਸਾਰੇ ਜਨਤਾ ਨੂੰ ਇਹੀ ਆ ਕਿ ਸਾਡੇ ਜਿਹੜੇ ਗੁਰਪੁਰਬ ਆ 14 ਤਰੀਕ ਨੂੰ ਇੱਥੋਂ ਨਗਰ ਕੀਰਤਨ ਵੀ ਸਾਰੇ ਪਿੰਡਾਂ 'ਚ ਸਜਾਏ ਜਾਂਦੇ ਆ, ਉਹ ਵੀ ਜਿਹੜਾ ਉਹਦੇ 'ਚ ਵੀ ਵਿਘਨ ਪੈਂਦਾ ਆ। ਤਾਂ ਕਿ ਅਸੀਂ ਇਹੀ ਬੇਨਤੀ ਕੀਤੀ ਸੀ ਕਿ ਜਿਹੜੀ ਵੋਟਾਂ ਦੀ ਡੇਟ ਆ ਉਹ ਚੇਂਜ ਕੀਤੀ ਜਾਵੇ। ਅਸੀਂ ਅਲਟੀਮੇਟ ਪਹਿਲਾਂ ਦਿੱਤਾ ਹੋਇਆ ਸੀ, ਇਸ ਕਰਕੇ ਜੋ ਅਸੀਂ ਇਲਜ਼ਾਮ ਆ ਉਹ ਆਪਣੇ ਰੋਸ ਵਜੋਂ ਕੀਤਾ ਗਿਆ ਆ, ਤਾਂ ਕਿ ਸਾਨੂੰ ਜਿਹੜਾ ਵੋਟ ਦਾ ਸਾਰਿਆਂ ਨੂੰ ਸਾਥੀਆਂ ਨੂੰ ਅਧਿਕਾਰ ਮਿਲ ਸਕੇ।
ਦਿੱਤਾ ਗਿਆ ਹੈ। ਇਹ ਇਲੈਕਸ਼ਨ ਕਮਿਸ਼ਨ ਨੇ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ 14 ਤਰੀਕ ਦਾ, 14 ਫਰਵਰੀ ਦਾ ਪੰਜਾਬ ਦੇ ਵਿੱਚ ਵੋਟਾਂ ਹੋਣੀਆਂ ਨੇ, ਵੋਟਾਂ ਦਾ ਐਲਾਨ ਕੀਤਾ ਹੋਇਆ। 16 ਤਰੀਕ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰਪੁਰਬ ਹੈ। ਸਮੂਹ ਸੰਗਤਾਂ ਬਨਾਰਸ ਜਾਂਦੀਆਂ ਨੇ, ਉਸ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਲੋਕੀ ਉੱਥੇ ਜਾਂਦੇ ਨੇ। ਪਰ 14 ਤਰੀਕ ਇਲੈਕਸ਼ਨ ਦੀ ਡੇਟ ਹੋਣ ਦੀ ਵਜ੍ਹਾ ਨਾਲ, 14 ਫਰਵਰੀ ਨੂੰ ਜਿਸ ਤਰ੍ਹਾਂ ਇਲੈਕਸ਼ਨ ਡਿਕਲੇਅਰ ਕੀਤਾ ਹੈ, ਉਸ ਵਜ੍ਹਾ ਨਾਲ
ਐਮਰਜੈਂਸੀ ਵਾਲੇ ਸਾਰੇ
ਇਹ ਵੀ ਇੱਕ ਤਰ੍ਹਾਂ ਪਰਬ ਵੀ ਹੈ ਕਿ ਲੋਕਤੰਤਰਿਕ ਪ੍ਰਕਿਰਿਆ ਦੇ ਵਿੱਚ ਜਾ ਕੇ, ਇਲੈਕਸ਼ਨ ਦੇ ਵਿੱਚ ਜਾ ਕੇ ਸਰਕਾਰ ਬਣਾਉਣੀ ਆ। ਸਾਡਾ ਸਮਾਜ, ਸਾਡਾ ਭਾਈਚਾਰਾ 14 ਤਰੀਕ ਨੂੰ ਵੋਟਾਂ ਦੇ ਵਿੱਚ ਪਾਰਟੀਸਪੇਟ ਨਹੀਂ ਕਰ ਸਕਦਾ। ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਹੈ ਕਿ ਅਸੀਂ 14 ਤਰੀਕ ਜੋ ਸਾਨੂੰ ਇਲੈਕਸ਼ਨ ਦੀ ਦਿੱਤੀ ਆ, ਉਹਦੀ ਬਜਾਏ ਇੱਕ ਹਫ਼ਤਾ ਫਰਵਰੀ ਦਾ ਇੱਕ 14 ਤਰੀਕ ਤੋਂ ਇੱਕ ਹਫ਼ਤਾ ਬਾਅਦ ਇਲੈਕਸ਼ਨ ਹੋ ਜਾਣ ਜਾਂ ਇੱਕ ਹਫ਼ਤਾ ਪਹਿਲਾਂ ਇਲੈਕਸ਼ਨ ਹੋ ਜਾਣ, ਤਾਂ ਕਿ ਸਾਡਾ ਜੋ ਸਮਾਜ ਹੈ, ਸਮੂਹ ਸਮਾਜ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈ ਸਕੇ, ਵੋਟਾਂ ਦੇ ਵਿੱਚ ਹਿੱਸਾ ਲੈ ਸਕੇ ਔਰ ਅਸੀਂ ਵਧੀਆ ਤਰੀਕੇ ਦੇ ਨਾਲ ਆਪਣੀ ਮਰਜ਼ੀ ਦੀ ਸਰਕਾਰ ਬਣਾ ਸਕੀਏ।